ਗੁਪਲਾ ਖਾ ਲੋ, ਗੁਪਲਾ ਖਾ ਲੋ, ਗੁਪਲਾ ਖਾ ਲੋ, ਗੂ ਖਾ ਲੋ। ਹੈਲੋ ਗਾਇਸ,
ਇੱਦਾਂ ਹੀ ਬੋਲਦੇ। ਸਾਡੇ ਘਰ 'ਚ ਜਾਨਵਰ ਆ।
ਅੱਜ ਸੀਗੀ ਸਾਰੇ ਚਾਈਨਾ ਡੋਰ ਨਾ ਯੂਜ਼ ਕਰਿਓ, ਸਾਰੇ ਧਾਗਾ ਯੂਜ਼ ਕਰਿਓ। ਇਹ ਸਾਨੂੰ ਇਹ ਅਸੀਂ ਪਤੰਗ ਲੁਧਿਆਣੇ ਤੋਂ ਬਾਏ ਕੀਤੇ ਨੇ ਕਿਉਂ।
ਗੁਪਲੇ, ਕੀ ਹੋ ਗਿਆ ਗੁਪਲੇ? ਹੈਲੋ ਗਾਇਸ,
ਓਏ ਕੋਲ ਕੀ ਉਹਨੇ ਕੋਲ ਇੰਨੇ ਵੀ ਪਿਆ।
ਹੈਲੋ ਗਾਇਸ, ਅੱਜ ਸਾਡਾ
ਗੁਪਲਾ ਖਾ ਲੋ, ਗੁਪਲਾ ਖਾ ਲੋ, ਗੁਪਲਾ ਖਾ ਲੋ, ਗੂ ਖਾ ਲੋ।
ਇੱਦਾਂ ਹੀ ਬੋਲਦੇ।
ਹੈਲੋ ਗਾਇਸ, ਅੱਜ
ਇਹ ਸਾਡੇ ਜਾਨਵਰ, ਇਹ ਸਾਡੇ ਘਰ 'ਚ ਜਾਨਵਰ ਆ।
ਚੁੱਪ ਆ। ਅੱਜ ਅੱਜ ਸੀਗੀ ਗਾਇਸ ਬਸੰਤ, ਸਾਡਾ ਸਾਰਾ ਪ੍ਰੋਗਰਾਮ ਕੈਂਸਲ ਹੋ ਗਿਆ। ਦੇਖੋ ਕਿੰਨਾ ਮੀਂਹ ਪਿਆ, ਸਵੇਰ ਤੋਂ ਰੁਕ ਨਹੀਂ ਰਿਹਾ। ਹੁਣ ਅਸੀਂ ਪਲੈਨਿੰਗ ਬਣਾਈ ਆ ਕਿ ਅਸੀਂ ਸੈਟਰਡੇ ਜਾਂ ਸੰਡੇ ਮੀਂਹ ਪਤੰਗ ਉਡਾਵਾਂਗੇ। ਦੇਖਿਓ ਕਿੰਨੀ ਧੱਕ ਪਾਉਂਦੀ, ਤੁਸੀਂ ਦੇਖੋ ਅਸੀਂ ਕਿਵੇਂ ਚਲਾਵਾਂਗੇ।
ਕਿੰਨੇ ਕਿਵੇਂ ਤਰਾਮਾ ਪਾ
ਅਹ ਸਾਡਾ ਅੱਜ ਸੀਗੀ ਬਸੰਤ ਤੇ ਸਾਡਾ ਸਾਰਾ ਪ੍ਰੋਗਰਾਮ ਕੈਂਸਲ ਹੋ ਗਿਆ। ਅਸੀਂ ਰਾਤ ਨੂੰ ਤਲਾਮਾ ਵੀ ਪਿਆ ਸੀ ਕਿਉਂਕਿ ਬਹੁਤ ਹੀ ਜ਼ਿਆਦਾ ਮੀਂਹ ਪੈ ਗਿਆ ਰਾਤ ਨੂੰ ਤੇ ਹੁਣ ਵੀ ਪੈਂਦਾ ਪਿਆ ਹੈ। ਤੇ ਅਸੀਂ ਸੋਚਿਆ ਸੈਟਰਡੇ ਸੰਡੇ ਨੂੰ ਪਤੰਗ ਉਡਾਵਾਂਗੇ। ਤੇ ਪਲੀਜ਼ ਸਾਰੇ ਚਾਈਨਾ ਡੋਰ ਨਾ ਯੂਜ਼ ਕਰਿਓ, ਸਾਰੇ ਧਾਗਾ ਯੂਜ਼ ਕਰਿਓ ਜਾਂ ਕਾਟਨ ਥ੍ਰੈਡ। ਚਾਈਨਾ ਡੋਰ ਨਾਲ ਪਸ਼ੂ ਪੰਛੀ ਸਾਰੇ ਮਰ ਸਕਦੇ ਆ ਤੇ ਆਪਾਂ ਨੂੰ ਵੀ ਨੁਕਸਾਨ ਹੋ ਸਕਦਾ। ਪਲੀਜ਼ ਚਾਈਨਾ ਡੋਰ ਨਾ ਕਰਿਓ ਤੇ ਮੈਂ ਆਹੀ ਕਹਿਣਾ ਚਾਹੂੰਗਾ। ਤੇ ਬਾਕੀ ਜਿਹੜੀ ਵੀਡੀਓ ਆ ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਸੈਟਰਡੇ ਜਾਂ ਸੰਡੇ ਨੂੰ ਜਾਂ ਛੱਬੀ ਜਨਵਰੀ ਨੂੰ ਅਸੀਂ ਤੁਹਾਨੂੰ YouTube ਤੇ ਮਿਲਾਂਗੇ।
ਉਹ ਡੋਰ ਦੇ
ਤੇ ਓਕੇ ਬਾਏ। ਯਾਰ ਇੱਕ ਮਿੰਟ ਆ, ਮੇਰਾ ਸੱਚਾ ਬੜਾ ਵਧੀਆ ਹੋਇਆ ਹੈ।
ਲੈ।
ਆ।
ਹੋਰ ਕੈਨੇਡਾ ਵਾਲਾ, ਕੈਨੇਡਾ ਵਾਲਾ ਆਪਣੇ ਲਈ ਆਉਂਦੇ।
ਆਹ ਦੇਖੋ ਜੀ ਕਿੰਨਾ ਘੈਂਟ ਹੈ ਇਹ। ਸਾਨੂੰ ਇਹ ਅਸੀਂ ਪਤੰਗ ਲੁਧਿਆਣੇ ਤੋਂ ਬਾਏ ਕੀਤੇ ਨੇ ਕਿਉਂ ਉੱਥੇ ਉਰੇ ਪੈ ਉਰੇ ਉੱਥੇ ਬਹੁਤ ਜ਼ਿਆਦਾ ਫਰਕ ਹੈ। ਜਿਵੇਂ ਆਪਣੇ ਉਰੇ ਸੌ ਰੁਪਏ ਦੇ ਦਸ ਮਿਲਦੇ ਨੇ, ਉੱਥੇ ਬਾਰਾਂ ਮਿਲਦੇ ਨੇ। ਤੇ ਆਹ ਸਾਰੇ ਵੱਡੇ ਪਤੰਗ ਪਏ ਨੇ। ਇਹ ਤੁਹਾਨੂੰ ਡੋਰਾ ਚੈੱਕ ਕਰਾਈਏ। ਆਹ ਦੇਖੋ ਜੀ, ਬਾਈ ਸੌ ਦੀ ਸੋਲਾਂ ਤਾਰੀ, ਤਿੰਨ ਹਜ਼ਾਰ ਦੀ ਬਾਰਾਂ ਤਾਰੀ ਤੇ ਇੱਕ ਨਿਊ ਇੰਡੀਆ ਦਾ ਗੱਟੂ ਢਾਈ ਸੌ ਦਾ। ਆਹ ਸਾਰੇ ਪਤੰਗ ਨੇ ਜੀ, ਬਾਕੀ ਤੁਹਾਨੂੰ ਅਸੀਂ ਕੱਲ੍ਹ ਦਿਖਾਵਾਂਗੇ। ਬਾਏ।
ਉਹ ਮੈਂ ਏਦਾਂ ਕਰਦੀ ਆ, ਦੇਖ ਲੈ ਨਾ, ਚਲ ਏਦਾਂ ਹੀ ਫੜ ਲੈ।
ਹੋਰ ਚਿੱਟਾ
ਤੂੰ ਕਿਹੜਾ ਚੜਾ ਰਿਹਾ ਉਹਦਾ? ਜਾਣਾ ਇਹਨੂੰ ਪਹਿਲਾਂ ਨੀਚੇ ਕੱਢ ਕੇ ਤਾਂ ਰੱਖ ਲੈ ਇਹਨੂੰ ਨੀਚੇ, ਫਿਰ ਪਾੜ ਲਿਆ ਉੱਪਰੋਂ।
ਨਹੀਂ ਪਾੜਿਆ।
ਧੁੱਪ ਚ ਰੱਖ ਲੈ।
ਲਿਆ ਬੜਾ ਜੀ। ਆਹ ਤੇ ਪਾੜ ਨਾ ਲਿਆ ਮੈਂ ਉੱਤੇ ਹੀ ਉੱਤੇ ਹੀ ਪਾੜੀ ਜਾਇਆ ਕਰ ਪਤੰਗ। ਟੇਪ ਦੇ ਉਹਦੀ। ਚੜ ਗਿਆ। ਉਹ ਬੜਾ ਛੱਡੀ ਨਾ, ਉਹ ਢਿੱਲੀ ਆ ਛੱਡੀ, ਉਹ ਚੱਪਦੀ ਹੋਰ ਤਰ੍ਹਾਂ ਦੀ ਆ। ਜ਼ਿਆਦਾ ਚੱਪ ਦੇ ਇਹਨੂੰ ਕਦੇ ਕਦੇ। ਇਹਦੇ ਚੱਪ ਜ਼ਿਆਦਾ ਤੋੜ ਦੇ ਲੱਤਾਂ ਉਹ।
ਮੈਨੂੰ ਦੀਂਦਾ ਨੀ ਗਾ।
ਲਾ ਲਓ ਫਿਰ।
ਲੈ। ਯਾਰ ਨਾ ਵਧੀਆ ਪਤੰਗ ਸੀਗੇ।
ਗੁੱਪਲੇ, ਕੀ ਹੋ ਗਿਆ ਗੁੱਪਲੇ?
ਉਹ ਇੱਧਰ ਆ ਗਿਆ।
ਤੇਰੇ ਪੈਰ 'ਚ ਫਸੀ ਲੱਗਦੀ ਆ ਨਾ ਡੋਰ?
ਹਾਂਜੀ, ਨਿਕਲ ਗਈ ਹੁਣ ਤਾਂ।
ਸੁਖਜੀਤ, ਆਇਓ। ਹੈ, ਸੁਣਿਓ, ਆਇਓ, ਮੈਂ ਵਧਾ ਨਾ ਦਵਾਂ, ਕਿਸੇ ਨੇ ਉਦਾਂ ਹੀ ਵੜ ਦੇਣਾ ਮੈਨੂੰ ਲੱਗਦਾ। ਆ ਕੇ ਫੜੋ ਨਾ। ਉਹ ਥੱਲੇ ਨੂੰ ਆਈ ਜਾਂਦਾ, ਗੁੰਝਲਾਂ ਆ ਗਈਆਂ। ਆ ਗੁੰਝਲਾਂ ਆ ਗਈਆਂ ਮੋਟੋ, ਡੋਰ ਨੂੰ ਗੁੰਝਲਾਂ ਪੈ ਗਈਆਂ। ਮੇਰਾ ਹੱਥ ਹੀ ਨਾ ਵੱਢਿਆ ਜਾਵੇ। ਚੜਾ ਰਿਹਾ ਕੋਈ ਪਤੰਗ, ਫੜ ਲਿਆ, ਦੇਖੀ ਉਹਨੇ ਉੱਥੇ।
ਲੈ।
ਚੜਾ ਲਓ ਪਤੰਗ।
ਰਹਿਣ ਨਹੀਂ। ਆਹ ਡੋਰ ਦੀ ਕਿਵੇਂ ਲੈ।
ਲੱਗੇ।
ਤੁਸੀਂ ਆਪਣੀ ਡੋਰ ਦੋ ਲਿਆਓ।
ਉਹ ਗੱਠ ਮਾਰੀ ਹੋਈ ਆ ਬੇਬੇ।
ਆ ਕੱਢੀ ਇੱਥੋਂ।
ਕੀ ਹੋਇਆ?
ਆਹ ਗੁਲਝਾਂ ਪਈਆਂ ਹੋਈਆਂ ਨੇ।
ਉਹ ਪੈ ਗਈਆਂ ਹੁਣ।
ਪਤੰਗ ਪਾੜ ਕੇ ਨਾ ਉਹਦਾ ਦੀਵਾਰ ਦਾ ਥੱਲਾ ਬਣਾ ਕੇ ਉਹ ਤੇ ਲਪੇਟ। ਪਤੰਗ ਭਾਰੀ ਬਹੁਤ।
ਚੜਿਆ ਕਿੰਨਾ ਹੈ, ਕਿੰਨਾ ਵਧੀਆ ਨਾ ਉਦਾਂ।
ਟਕਾਈ ਰੱਖੋ ਮਾਮੂ, ਦੋ ਮਿੰਟ ਇਹ ਕੱਟੀ ਗਈ ਡੋਰ।